ਤਾਂ ਹਾਂਜੀ ਸਟੂਡੈਂਟਸ, ਕਿੱਦਾਂ ਹੋ ਸਾਰੇ? ਤਾਂ ਫਿਰ ਤੋਂ ਲੈ ਕੇ ਆ ਗਏ ਇੱਕ ਵੱਡੀ ਅਪਡੇਟ। ਬੱਚਿਆਂ ਲਈ ਆ ਰਹੀ ਹੈ ਬਹੁਤ ਵੱਡੀ ਖੁਸ਼ਖਬਰੀ। ਬੋਰਡ ਦੀਆਂ ਪ੍ਰੀਖਿਆਵਾਂ ਤੇ ਦੂਸਰੀਆਂ ਪ੍ਰੀਖਿਆਵਾਂ ਵੀ ਦੀ ਡੇਟ ਸ਼ੀਟ ਨਿਰਧਾਰਿਤ ਕਰ ਦਿੱਤੀ ਗਈ ਹੈ। ਬੋਰਡ ਦੀਆਂ ਵੈਬਸਾਈਟਾਂ ਉੱਤੇ ਇਹ ਡੇਟ ਸ਼ੀਟ ਆ ਚੁੱਕੀ ਹੈ ਅਤੇ ਤੁਹਾਨੂੰ ਦੱਸਦੇ ਹਾਂ ਪੂਰੀ ਵੀਡੀਓ ਵਿੱਚ ਕਿ ਕਦੋਂ ਪੇਪਰ ਤੁਹਾਡੇ ਸਟਾਰਟ ਹੋਣਗੇ 10ਵੀਂ, 12ਵੀਂ ਅਤੇ 8ਵੀਂ ਦੇ। ਤਾਂ ਚਲੋ ਸਟਾਰਟ ਕਰਦੇ ਹਾਂ ਵੀਡੀਓ ਨੂੰ। ਪੰਜਾਬ ਸਕੂਲ ਬੋਰਡ ਵੱਲੋਂ 8ਵੀਂ ਅਤੇ 12ਵੀਂ ਤੇ 10ਵੀਂ ਜਿਹੜੇ ਬੱਚੇ ਓਪਨ ਕਰ ਰਹੇ ਨੇ, ਤਾਂ ਉਹਨਾਂ ਦੀ ਵੀ ਡੇਟ ਸ਼ੀਟ ਪ੍ਰੀਖਿਆਵਾਂ ਦਾ ਐਲਾਨ ਹੋ ਚੁੱਕਾ ਹੈ। ਤਾਂ ਦੱਸਦੇ ਹਾਂ ਤੁਹਾਨੂੰ ਕਦੋਂ ਨੇ ਤੁਹਾਡੀਆਂ ਪ੍ਰੀਖਿਆਵਾਂ ਸ਼ੁਰੂ। 8ਵੀਂ ਅਤੇ 12ਵੀਂ ਸ਼੍ਰੇਣੀ ਤੇ ਓਪਨ ਜਿਹੜੇ ਬੱਚੇ ਕਰਦੇ ਪਏ ਨੇ, ਉਹਨਾਂ ਦੇ ਪੇਪਰ ਹੋ ਰਹੇ ਨੇ ਸਟਾਰਟ। 19 ਫਰਵਰੀ 2025 ਤੋਂ ਸ਼ੁਰੂ ਹੋ ਜਾਣਗੇ ਅਤੇ ਬਹੁਤ ਹੀ ਘੱਟ ਸਮੇਂ ਤੁਹਾਡੇ ਕੋਲ ਬਚ ਰਿਹਾ। ਤੁਸੀਂ ਪੜ੍ਹਨਾ ਆਪਣਾ ਸਟਾਰਟ ਕਰ ਦਿਓ, ਕਿਉਂਕਿ ਦਸੰਬਰ ਦੇ 8-9 ਤਰੀਕ ਹੋ ਚੁੱਕੀ ਹੈ। ਤਾਂ ਇਸ ਕਰਕੇ ਤੁਸੀਂ ਜਲਦ ਤੋਂ ਜਲਦ ਆਪਣੀ ਤਿਆਰੀ, ਰਿਵੀਜ਼ਨ ਸਟਾਰਟ ਕਰ ਦਿਓ। ਤੁਹਾਡੇ ਕੋਲ 2 ਮਹੀਨੇ ਵੀ ਮਸਾਂ ਨੇ, ਤਾਂ 8ਵੀਂ ਤੇ 12ਵੀਂ ਦੇ ਤਾਂ ਬਹੁਤ ਜਲਦੀ ਪੇਪਰ ਸਟਾਰਟ ਹੋ ਜਾਣਗੇ। ਅਤੇ ਗੱਲ ਕਰੀਏ 10ਵੀਂ ਦੀ, ਤਾਂ 10ਵੀਂ ਸ਼੍ਰੇਣੀ ਜਿਹੜੇ ਬੱਚੇ ਓਪਨ ਜਮਾਤ ਕਰ ਰਹੇ ਨੇ, ਤਾਂ ਉਹਨਾਂ ਦੀ ਡੇਟ ਸ਼ੀਟ ਸ਼ੁਰੂ ਹੋ ਰਹੀ ਹੈ 10 ਮਾਰਚ 2025 ਤੋਂ। ਤੁਹਾਡੇ ਵੀ ਪ੍ਰੀਖਿਆਵਾਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ ਅਤੇ ਇਹਨਾਂ ਪ੍ਰੀਖਿਆਵਾਂ ਦੀ ਡੇਟ ਸ਼ੀਟ ਬੋਰਡ ਦੀਆਂ ਅਧਿਕਤਰ ਵੈਬਸਾਈਟਾਂ 'ਤੇ ਆ ਚੁੱਕੀਆਂ ਨੇ। ਤਾਂ ਅਗਰ ਤੁਸੀਂ ਇਹ ਡੇਟ ਸ਼ੀਟ ਦੇਖਣੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਲਦ ਤੋਂ ਜਲਦ ਤੁਹਾਨੂੰ ਡੇਟ ਸ਼ੀਟ ਵੀ ਅਸੀਂ ਪ੍ਰੋਵਾਈਡ ਕਰਾ ਦਾਂਗੇ, ਜੋ ਕਿ ਤੁਸੀਂ ਆਪਣੇ ਪੇਪਰਾਂ ਦੀ ਤਿਆਰੀ ਬਹੁਤ ਅੱਛੇ ਤਰੀਕੇ ਨਾਲ ਕਰ ਸਕੋ। ਤਾਂ ਬੈਸਟ ਆਫ ਲੱਕ। ਜਿਹੜੇ ਬੱਚੇ 10ਵੀਂ, 8ਵੀਂ, 12ਵੀਂ ਵਿੱਚ ਨੇ, ਉਹਨਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ। ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।